ਚੋਰ ਦੇ ਅੰਦਰ ਹਰ ਵਕਤ ਚੋਰੀ ਚੱਲਦੀ ਹੈ, ਪਰ ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ। ਸੰਤ ਦੇ ਅੰਦਰ ਦਾਨ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਜਿੱਥੇ ਲੋੜ ਪੈ ਜਾਏ, ਜਿੱਥੇ ਲੋੜ ਸਮਝਦਾ। ਖੇਤ ਪਛਾਣੇ ਬੀਜੇ ਦਾਨ। ਇਹ ਦੋ ਨੁਕਤੇ ਫਿਰ ਸੁਣ ਲੈਣਾ। ਚੋਰ ਇਹ ਨਹੀਂ ਕਿ ਕਿਸੇ ਵਕਤ ਚੋਰ ਹੁੰਦਾ ਤੇ ਕਿਸੇ ਵਕਤ ਸਾਧੂ ਹੁੰਦਾ, ਹਰ ਵਕਤ ਚੋਰ ਹੁੰਦਾ, ਉਹਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਅੰਦਰ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਉਸ ਨੂੰ ਮੌਕਾ ਲੱਗ ਜਾਏ। ਹਰ ਜਗ੍ਹਾ ਚੋਰੀ ਕਰਨ ਦਾ ਮੌਕਾ ਨਹੀਂ ਹੈ, ਮੌਕਾ ਲੱਗ ਜਾਏ। ਸੰਤ ਦੇ ਅੰਦਰ ਪਰਉਪਕਾਰ ਹਰ ਵਕਤ ਚੱਲਦਾ ਹੈ, ਦਾਨੀ ਬਿਰਤੀ ਹਰ ਵਕਤ ਚੱਲਦੀ ਹੈ, ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਕਦੋਂ? ਜਿੱਥੇ ਲੋੜ ਪੈ ਜਾਏ। ਪਰਉਪਕਾਰ ਕਿੱਥੇ ਕਰਨਾ ਹੈ, ਦਾਨ ਕਿੱਥੇ ਕਰਨਾ ਹੈ, ਹਰ ਵਕਤ ਇਹ ਬਿਰਤੀ ਉਸ ਦੇ ਅੰਦਰ ਚੱਲਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਦੇਣ ਦੀ ਜਿਹੜੀ ਬਿਰਤੀ ਹੈ, ਦੇਖਿਆ ਸੀ ਕਈ ਦਿਨਾਂ ਦੇ ਭੁੱਖੇ ਸਾਧੂ ਬੈਠੇ ਨੇ, ਵੀਹ ਰੁਪਏ ਤੇ ਵਪਾਰ ਲਈ ਲੈ ਜਾ ਰਹੇ ਸਨ, ਉਹਨਾਂ ਨੂੰ ਹੀ ਖਿਲਾ ਦਿੱਤੇ। ਹਕੀਕਤ ਹੈ, ਸਚਾਈ ਹੈ। ਸ਼ਿਵਰਾਤਰੀ ਵਾਲੇ ਦਿਨ ਕਿਧਰੇ ਸੈਂਕੜੇ ਸਾਧੂ ਕਬੀਰ ਦੇ ਘਰ ਆ ਗਏ। ਇਤਨਾ ਧਨਵਾਨ ਨਹੀਂ ਸੀ ਹੁਣ ਸੈਂਕੜਿਆਂ ਦੀ ਸੰਭਾਲ ਕਰ ਸਕੇ ਲੰਗਰ ਪਾਣੀ ਨਾਲ। ਸੱਤ ਰੰਗ ਦਾ ਸੂਤਰ ਘਰ ਦੇ ਚ ਪਿਆ ਸੀ, ਮਾਂ ਨੇ ਰੰਗਿਆ ਸੀ, ਉਹੀ ਬਾਜ਼ਾਰ ਵੇਚ ਕੇ ਆ ਗਿਆ। ਅਜੇ ਉਹਦੇ ਕੱਪੜੇ ਬਣਾਉਣੇ ਸਨ, ਚਾਦਰਾਂ ਬਣਾਉਣੀਆਂ ਸਨ ਤੇ ਚੰਗੇ ਪੈਸੇ ਮਿਲਣੇ ਸਨ, ਉਹੀ ਵੇਚ ਕੇ ਆ ਗਿਆ। ਉਸੇ ਪੈਸੇ ਦਾ ਰਸਦ ਪਾਣੀ ਲੈ ਕੇ ਸਾਧੂਆਂ ਨੂੰ ਖਿਲਾ ਦਿੱਤਾ। ਮਾਂ ਗਿਲਾ ਕਰਦੀ ਰਹਿ ਗਈ, ਸਾਤ ਸੂਤ ਇਨ ਮੁੰਡਿਆ ਕੋਏ, ਇਹ ਮੁੰਡਿਆ ਕਿਉਂ ਨਾ ਹੋਇਆ। ਖੈਰ ਮੈਂ ਲਮਕਾਵਾਂ ਨਾ, ਇਹ ਜਿਹੜਾ ਮੇਰਾ ਮੁੰਡਾ ਕਬੀਰ ਹੈ, ਸਤ ਰੰਗਾ ਸੂਤਰ ਵੇਚ ਕੇ ਸਾਰਾ ਸਾਧੂਆਂ ਨੂੰ ਖਿਲਾ ਦਿੱਤਾ। ਅੰਦਰ ਐਸੇ ਪੁਰਸ਼ਾਂ ਦੇ ਹਰ ਵਕਤ ਪਰਉਪਕਾਰ ਹੁੰਦਾ, ਸੇਵਾ ਪਰਉਪਕਾਰ। ਮਹਾਰਾਜ ਕਹਿੰਦੇ ਨੇ ਇਹ ਜੋ ਦਾਨੀ ਬਿਰਤੀ ਹੈ, ਇਹ ਜੋ ਉੱਚਾ ਆਚਰਣ ਹੈ, ਇਹ ਅਸੀਂ ਚਿੱਟੇ ਰੰਗ ਦੇ ਕੱਪੜੇ ਪਹਿਨੇ ਨੇ। ਉੱਚੇ ਆਚਰਣ ਤੇ ਦਾਨ ਬਿਰਤੀ ਦਾ ਰੰਗ ਸਫੈਦ ਹੈ, ਚਿੱਟਾ ਰੰਗ ਹੈ। ਬਹੁਤ ਸਾਰੇ ਸਾਧੂਆਂ ਨੇ ਜੇ ਚਿਟਿਆਈ ਨੂੰ ਅਪਣਾਇਆ, ਐਵੇਂ ਨਹੀਂ, ਉਹਦਾ ਵੀ ਇੱਕ ਕਾਰਨ ਹੈ। ਸਾਧੂਆਂ ਦੇ ਆਪਣੇ ਆਪਣੇ ਰੰਗ, ਕਈਆਂ ਨੇ ਭਗਵਾ ਵੇਸ਼ ਧਾਰਨ ਕੀਤਾ, ਕਈਆਂ ਨੇ ਚਿੱਟੇ। ਨੀਲੀ ਸਿਆਹੀ ਕਦਾ ਕਰਨੀ ਪੈਰਨ ਪੈਰ ਧਿਆਨ। ਫਿਰ ਗੁਰੂ ਨਾਨਕ ਨੀਲੇ ਰੰਗ ਦਾ ਵੀ ਜ਼ਿਕਰ ਕਰਦੇ ਨੇ, ਸਿਆਹ ਰੰਗ, ਕਾਲੇ ਰੰਗ ਦਾ ਵੀ ਜ਼ਿਕਰ ਕਰਦੇ ਨੇ। ਨੀਲਾ ਰੰਗ ਵੀਰ ਰਸ ਦਾ ਰੰਗ ਮੰਨਿਆ ਗਿਆ। ਸਤਿਗੁਰੂ ਨੇ ਉਸ ਵਕਤ ਆਪਣੀ ਫੌਜ ਨੂੰ, ਖਾਸ ਕਰਕੇ ਜਿਨ੍ਹਾਂ ਨੂੰ ਅਸੀਂ ਨਿਹੰਗ ਸਿੰਘ ਕਹਿੰਦੇ ਹਾਂ, ਲੜਾਕ ਕੌਮ, ਸੂਰਬੀਰ, ਉਹਨਾਂ ਨੀਲੇ ਬਾਣੇ ਪਹਿਨਦੇ ਸੀ। ਸਤਿਗੁਰਾਂ ਦੇ ਮਾਸੂਮ ਲਾਡਲੇ ਸਾਹਿਬਜ਼ਾਦੇ ਵੀ ਇਹੀ ਬਾਣਾ ਪਹਿਨਦੇ ਸੀ। ਵੀਰ ਰਸ ਦਾ ਰੰਗ ਹੈ। ਵੀਰ ਰਸ ਨੂੰ ਕਿਧਰੇ ਕ੍ਰੋਧ ਨਾ ਸਮਝਣਾ। ਵੀਰ ਰਸ ਨਿਰਮਲ ਹਿਰਦੇ 'ਚ ਪੈਦਾ ਹੁੰਦਾ ਹੈ, ਕ੍ਰੋਧ ਤੇ ਮੂਰਖਾਂ ਦੇ ਅੰਦਰ ਪੈਦਾ ਹੁੰਦਾ ਹੈ।
ਜੈਸੇ ਮੈਂ ਇੱਕ ਉਦਾਹਰਣ ਦੇਣਾ ਹੁੰਦਾ, ਚਾਕੂ ਕਾਤਲ ਦੇ ਹੱਥ ਦੇ ਵਿੱਚ ਵੀ ਹੈ, ਪਰ ਚਾਕੂ ਡਾਕਟਰ ਦੇ ਹੱਥ ਦੇ ਵਿੱਚ ਵੀ ਹੈ। ਇੱਕ ਚਾਕੂ ਦੇ ਚੋਂ ਕਿਸੇ ਦੀ ਮੌਤ ਲੱਭ ਰਿਹਾ ਹੈ, ਇੱਕ ਚਾਕੂ ਦੇ ਚੋਂ ਕਿਸੇ ਦੀ ਜ਼ਿੰਦਗੀ ਲੱਭ ਰਿਹਾ ਹੈ। ਹੈ ਤੇ ਦੋਹਾਂ ਦੇ ਹੱਥ 'ਚ। ਕਾਤਲ ਨੇ ਛੁਰਾ ਮਾਰਿਆ ਤੇ ਅਗਲਾ ਬਚ ਗਿਆ, ਤਾਂ ਵੀ ਇਰਾਦਾ ਕਤਲ ਦਾ ਕੇਸ ਤੇ ਚਲੇਗਾ ਨਾ, ਮੁਕੱਦਮਾ ਚਲੇਗਾ। ਡਾਕਟਰ ਨੇ ਛੁਰੇ ਚਲਾਏ ਨੇ ਮਰੀਜ਼ ਤੇ ਆਪਰੇਸ਼ਨ ਕਰਦਿਆਂ, ਮਰੀਜ਼ ਨਹੀਂ ਬਚਿਆ, ਤਾਂ ਵੀ ਡਾਕਟਰ ਨੂੰ ਕਾਤਲ ਨਹੀਂ ਕਰਾਰ ਦੇ ਸਕਦੇ। ਉਹਦਾ ਇਰਾਦਾ ਹੀ ਨਹੀਂ ਸੀ, ਉਹਦੇ ਛੁਰੇ ਦੇ ਚੋਂ ਜ਼ਿੰਦਗੀ ਲੱਭ ਰਿਹਾ ਸੀ। ਸੰਤ ਦੇ ਹੱਥ ਦੇ ਜਦ ਸ਼ਸਤਰ ਆਉਂਦਾ ਹੈ ਤਾਂ ਸੂਰਬੀਰਤਾ ਕਰਕੇ ਕਿਸੇ ਮਜ਼ਲੂਮ ਦੀ ਰੱਖਿਆ, ਕਿਸੇ ਗਰੀਬ ਦੀ ਰੱਖਿਆ, ਦੇਸ਼ ਦੀ ਰੱਖਿਆ। ਕਾਤਲ ਦੇ ਹੱਥ ਦੇ, ਦੁਸ਼ਟ ਦੇ ਹੱਥ ਦੇ ਜਦ ਤਲਵਾਰ ਆ ਜਾਂਦੀ ਹੈ, ਸ਼ਸਤਰ ਆ ਜਾਂਦਾ, ਦੂਜਿਆਂ ਨੂੰ ਤਬਾਹੀ, ਮਜ਼ਲੂਮਾਂ ਨੂੰ ਮਾਰਨਾ, ਦੇਸ਼ ਲੁੱਟਣੇ ਨੇ, ਬਰਬਾਦ ਕਰਨੇ ਨੇ। ਵੀਰ ਰਸ ਦਾ ਬਾਣਾ ਨੀਲਾ ਹੈ। ਰੋਸ, ਉਪਰਾਮਤਾ ਤੇ ਉਦਾਸੀਨਤਾ ਤੇ ਤਿਆਗ, ਇਹ ਰੰਗ ਕਾਲਾ ਮੰਨਿਆ ਗਿਆ। ਰੋਸ ਦਾ ਰੰਗ ਸੋਗ ਦਾ ਰੰਗ ਨਹੀਂ, ਇਹਨੂੰ ਕਈਆਂ ਨੇ ਸੋਗ ਦਾ ਰੰਗ ਮੰਨਿਆ, ਮੌਤ ਦੇ ਵਿੱਚ ਕਾਲੇ ਕੱਪੜੇ ਪਾਓ। ਗੁਜਰਾਤ ਦੇ ਅੰਦਰ ਕਿਸੇ ਦੇ ਘਰ ਮੌਤ ਹੋ ਜਾਂਦੀ ਹੈ ਨਾ, ਜਿਹੜੀਆਂ ਬੀਬੀਆਂ ਜਾਂਦੀਆਂ ਨੇ ਕਾਲੇ ਰੰਗ ਦੀਆਂ ਸਾੜੀਆਂ ਪਹਿਨ ਕੇ, ਕਾਲੇ ਰੰਗ ਦੇ ਘੱਗਰੇ। ਸਮਝ ਲਓ ਸੌ ਦੋ ਸੌ ਜਨਾਨੀਆਂ ਕਿਸੇ ਘਰ ਚੋਂ ਨਿਕਲ ਰਹੀਆਂ ਨੇ ਕਾਲੇ ਰੰਗ ਦੇ ਕੱਪੜੇ ਪਾ ਕੇ, ਤਾਂ ਸਮਝ ਲੈਣਾ ਮਰਗ ਤੇ ਆਈਆਂ ਸੀ, ਮੌਤ ਤੇ ਆਈਆਂ ਸੀ। ਗੁਜਰਾਤ ਵਿੱਚ ਇਹੀ ਕੁਛ ਹੈ, ਦਸ ਨੇ ਦੇਖਿਆ। ਇਹਨੂੰ ਸੋਗ ਦਾ ਰੰਗ ਮੰਨਦੇ ਨੇ। ਗੁਰੂ ਨਾਨਕ ਨੇ ਇਸ ਨੂੰ ਉਦਾਸੀਨਤਾ ਦਾ ਰੰਗ ਆਖਿਆ, ਤਿਆਗ ਦਾ ਰੰਗ ਆਖਿਆ। ਸੋਗ ਦਾ ਨਹੀਂ, ਰੋਸ ਦਾ, ਵੀ ਮੈਨੂੰ ਇਹ ਕਬੂਲ ਨਹੀਂ, ਪ੍ਰਵਾਨ ਨਹੀਂ, ਮੈਂ ਰੋਸ ਪ੍ਰਗਟ ਕਰਦਾ। ਭਾਰਤ ਵਿੱਚ ਰੋਸ ਪ੍ਰਗਟ ਕਰਦੇ ਨੇ ਕਾਲੇ ਬਿੱਲੇ ਬੰਨ੍ਹ ਕੇ ਕਰਦੇ ਨੇ, ਸਾਨੂੰ ਇਹ ਕਬੂਲ ਨਹੀਂ, ਪ੍ਰਵਾਨ ਨਹੀਂ। ਤੋ ਕਾਲੇ ਬਿੱਲੇ ਬੰਨ੍ਹ ਕੇ ਰੋਸ ਨੂੰ ਪ੍ਰਗਟ ਕੀਤਾ ਜਾਂਦਾ ਹੈ। ਭਗਤ ਦੇ ਅੰਦਰ ਜਦ ਇਹ ਰੋਸ ਪੈਦਾ ਹੁੰਦਾ ਹੈ, ਇਹ ਕ੍ਰੋਧ, ਇਹ ਵਾਸ਼ਨਾ ਮੈਨੂੰ ਕਬੂਲ ਨਹੀਂ ਜੋ ਮੇਰੇ ਹਿਰਦੇ 'ਚ ਹੈ, ਮੈਂ ਇਹਨੂੰ ਕੱਢਣਾ ਚਾਹੁੰਦਾ। ਤੇ ਕੱਢੇਗਾ ਤੇ ਬੰਦਾ ਤਾਂ ਜੇ ਉਸ ਤੇ ਰੋਸ ਹੋਵੇ ਪਹਿਲੇ, ਕਬੂਲ ਨਹੀਂ ਮੈਨੂੰ, ਰੋਸ ਹੈ ਮੈਨੂੰ ਉਸ ਤੇ, ਇਸ ਕ੍ਰੋਧ ਤੇ, ਇਸ ਕਾਮ ਤੇ, ਇਸ ਵਾਸ਼ਨਾ ਤੇ, ਇਸ ਤ੍ਰਿਸ਼ਨਾ ਤੇ ਮੈਨੂੰ ਰੋਸ ਹੈ, ਇਹਨੂੰ ਮੈਂ ਕੱਢਣਾ ਹੈ ਆਪਣੇ ਘਰੋਂ, ਹਿਰਦੇ ਦੇ ਘਰ ਚੋਂ ਕੱਢਣਾ ਹੈ। ਉਸ ਰੋਸਮਈ ਹਾਲਤ ਵਿੱਚ ਉਹਦੇ ਅੰਦਰ ਜਿਹੜੇ ਰੰਗ ਦੀ ਧਾਰੀ ਬਣਦੀ ਹੈ, ਕਾਲੀ ਬਣਦੀ ਹੈ। ਸਾਰੇ ਸੂਫੀ ਫਕੀਰਾਂ ਨੇ ਜੇ ਕਾਲਾ ਬਾਣਾ ਪਹਿਨ ਲਿਆ ਸੀ, ਐਵੇਂ ਨਹੀਂ ਪਹਿਨਿਆ ਸੀ। ਬਾਬਾ ਫਰੀਦ ਦਾ ਬਾਣਾ ਵੀ ਕਾਲਾ ਸੀ, ਉਹ ਖੁਦ ਕਹਿ ਰਿਹਾ, ਫਰੀਦਾ ਕਾਲੇ ਮੈਡੇ ਕੱਪੜੇ, ਕਾਲਾ ਮੈਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ ਲੋਕ।